ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲਬਾਤ ਕਰਾਂਗੇ ਪਿੰਡ ਭੁੱਚੋ ਖੁਰਦ ਦੇ ਮਹਾਨ ਸਿੱਖ ਯੋਧੇ। ਅੱਜ ਆਪਾਂ ਵਿਚਾਰ ਕਰਾਂਗੇ ਕਿ ਭੁੱਚੋ ਖੁਰਦ ਦੇ ਭਾਈ ਗੁਰਬਖਸ਼ ਸਿੰਘ ਨੇ ਕਿਸ ਤਰ੍ਹਾਂ ਬਠਿੰਡੇ ਦਾ ਇਲਾਕਾ ਜਿੱਤਿਆ। ਗੁਰੂ ਗੋਬਿੰਦ ਸਿੰਘ ਜੀ ਤਲਵੰਡੀ ਦੇ ਵਿੱਚ ਕਾਫੀ ਸਮਾਂ ਵਿਚਰਨ ਤੋਂ ਬਾਅਦ ਦੱਖਣ ਵੱਲ ਜਾ ਕੇ ਉੱਥੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਤਿਆਰ ਕਰਕੇ ਭੇਜਦੇ ਆ ਅਤੇ ਬਾਬਾ ਬੰਦਾ ਸਿੰਘ ਬਹਾਦਰ ਮੁਗਲੀਆ ਹਕੂਮਤ ਦੀ ਇੱਟ ਨਾਲ ਇੱਟ ਖੜਕਾਉਂਦੇ ਹੋਏ ਕਈ ਜਿੱਤਾਂ ਪ੍ਰਾਪਤ ਕਰਦੇ ਆ ਅਤੇ ਅੰਤ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਹੋਣਾ ਪੈਂਦਾ। ਉਸ ਤੋਂ ਬਾਅਦ ਸਿੱਖ ਕੌਮ 'ਤੇ ਕਾਫੀ ਸੰਕਟ ਵਾਲਾ ਸਮਾਂ ਆਉਂਦਾ, ਕਈ ਘੱਲੂਘਾਰਿਆਂ ਦੇ ਵਿੱਚੋਂ ਸਿੱਖ ਕੌਮ ਨੂੰ ਲੰਘਣਾ ਪੈਂਦਾ। ਫਿਰ ਸਿੱਖ ਕੌਮ ਸੰਭਲਦੇ ਹੋਏ ਰਿਆਸਤਾਂ ਬੰਨ੍ਹਣ ਦਾ ਸਿਲਸਿਲਾ ਸ਼ੁਰੂ ਕਰਦੀ ਹੈ ਅਤੇ ਇਹਦੇ ਵਿੱਚ ਰਾਜਾ ਆਲਾ ਸਿੰਘ, ਜੋ ਬਾਬਾ ਫੂਲ ਸਿੰਘ ਦਾ ਪੋਤਾ ਹੁੰਦਾ, ਉਹ ਬਹੁਤ ਸਾਰਾ ਇਲਾਕਾ ਮੱਲਦੇ ਹੈ ਅਤੇ ਉਹਨਾਂ ਦਾ ਸਾਥ ਹਰ ਜੰਗ ਦੇ ਵਿੱਚ ਦਿੰਦੇ ਨੇ ਭੁੱਚੋ ਖੁਰਦ ਦੇ ਯੋਧੇ ਭਾਈ ਗੁਰਬਖਸ਼ ਸਿੰਘ ਜੀ। ਰਾਜਾ ਆਲਾ ਸਿੰਘ ਆਪਾਂ ਸਾਰੇ ਜਾਣਦੇ ਹਾਂ, ਜਿਨ੍ਹਾਂ ਦੇ ਨਾਮ 'ਤੇ ਪਟਿਆਲਾ ਸ਼ਹਿਰ ਬਣਿਆ ਹੋਇਆ। ਪਟਿਆਲਾ ਸ਼ਹਿਰ ਨੂੰ ਆਬਾਦ ਕਰਨ ਵਾਲੇ ਰਾਜਾ ਆਲਾ ਸਿੰਘ, ਕਿਉਂਕਿ ਪਟਿਆਲੇ ਨੂੰ ਪਹਿਲਾਂ ਆਲੇ ਦੀ ਪੱਟੀ ਅਤੇ ਬਾਅਦ ਦੇ ਵਿੱਚ ਪਟਿਆਲਾ ਕਹਿਣ ਲੱਗ ਪਏ। ਬਹੁਤ ਸਾਰਾ ਇਲਾਕਾ ਮੱਲਣ ਦੇ ਵਿੱਚ ਰਾਜਾ ਆਲਾ ਸਿੰਘ ਦਾ ਸਾਥ ਭਾਈ ਗੁਰਬਖਸ਼ ਸਿੰਘ ਜੀ ਦਿੰਦੇ ਆ ਅਤੇ ਸਮਾਂ ਆਉਂਦਾ ਅਠਾਰਾਂ ਸੌ ਗਿਆਰਾਂ ਈਸਵੀ, ਅਠਾਰਾਂ ਸੌ ਗਿਆਰਾਂ ਬਿਕਰਮੀ ਅਤੇ ਸਤਾਰਾਂ ਸੌ ਚੁਰੰਜਾ ਈਸਵੀ। ਸਤਾਰਾਂ ਸੌ ਚੁਰੰਜਾ ਈਸਵੀ ਨੂੰ ਬਠਿੰਡੇ ਦੇ ਰਈਸ ਸਰਦਾਰ ਜੋਧ ਸਿੰਘ ਦਾ ਕਬਜ਼ਾ ਹੁੰਦਾ ਬਠਿੰਡੇ 'ਤੇ ਅਤੇ ਸਾਬੋ ਕੇ ਸਰਦਾਰ ਜੋਧ ਸਿੰਘ ਗੁਰਬਖਸ਼ ਸਿੰਘ ਦੀ ਮੰਗੇਤਰ ਦੇ ਨਾਲ ਵਿਆਹ ਕਰਵਾ ਲੈਂਦਾ। ਇਹ ਗੱਲ ਤੋਂ ਭਾਈ ਗੁਰਬਖਸ਼ ਸਿੰਘ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਅਤੇ ਉਹ ਰਾਜਾ ਆਲਾ ਸਿੰਘ ਨੂੰ ਨਾਲ ਲੈ ਕੇ ਸਰਦਾਰ ਜੋਧ ਸਿੰਘ 'ਤੇ ਚੜ੍ਹਾਈ ਕਰ ਦਿੰਦਾ। ਇਤਿਹਾਸ ਇਤਿਹਾਸਕਾਰ ਲਿਖਦੇ ਆ ਕਿ ਲਗਭਗ ਇੱਕ ਮਹੀਨਾ ਯੁੱਧ ਚੱਲਣ ਤੋਂ ਬਾਅਦ ਜਿੱਤ ਹਾਰ ਦਾ ਫੈਸਲਾ ਨਹੀਂ ਹੁੰਦਾ ਅਤੇ ਉਹਨਾਂ ਸਮਿਆਂ ਦੇ ਵਿੱਚ ਮਾਲਵੇ ਵਿੱਚ ਬੁੱਢਾ ਦਲ ਦੀ ਫੌਜ ਵਿਚਰ ਰਹੀ ਹੁੰਦੀ ਹੈ। ਰਾਜਾ ਆਲਾ ਸਿੰਘ ਅਤੇ ਭਾਈ ਗੁਰਬਖਸ਼ ਸਿੰਘ ਬੁੱਢਾ ਦਲ ਫੌਜ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਸਾਡੀ ਮਦਦ ਕਰੋ, ਜਿਹਦੇ 'ਤੇ ਬੁੱਢਾ ਦਲ ਫੌਜ ਰਾਜੀ ਹੋ ਜਾਂਦੀ ਹੈ ਅਤੇ ਬੁੱਢਾ ਦਲ ਫੌਜ ਬਠਿੰਡੇ ਵੱਲ ਚਾਲੇ ਪਾ ਦਿੰਦੀ ਹੈ। ਜਦੋਂ ਇਹ ਗੱਲ ਦਾ ਪਤਾ ਜੋਧ ਸਿੰਘ ਨੂੰ ਲੱਗਦਾ ਹੈ ਕਿ ਗੁਰਬਖਸ਼ ਸਿੰਘ ਅਤੇ ਰਾਜਾ ਆਲਾ ਸਿੰਘ ਦੀ ਹਮਾਇਤ ਦੇ ਵਿੱਚ ਬੁੱਢਾ ਦਲ ਫੌਜ ਇੱਧਰ ਨੂੰ ਅੱਗੇ ਵਧ ਰਹੀ ਹੈ ਬਠਿੰਡੇ ਵੱਲ ਨੂੰ, ਤਾਂ ਉਹ ਮੈਦਾਨ ਛੱਡ ਕੇ ਭੱਜ ਜਾਂਦਾ ਹੈ ਅਤੇ ਫੈਸਲਾ ਭੁੱਚੋ ਖੁਰਦ ਦੇ ਯੋਧੇ ਭਾਈ ਗੁਰਬਖਸ਼ ਸਿੰਘ ਅਤੇ ਰਾਜਾ ਆਲਾ ਸਿੰਘ ਦੇ ਹੱਕ ਵਿੱਚ ਹੁੰਦਾ ਹੈ। ਇਤਿਹਾਸਕਾਰ ਲਿਖਦੇ ਹੈ ਕਿ ਉਸ ਸਮੇਂ ਭਾਈ ਗੁਰਬਖਸ਼ ਸਿੰਘ ਨੇ ਬਾਰਾਂ ਪਿੰਡਾਂ 'ਤੇ ਕਬਜ਼ਾ ਕੀਤਾ, ਜਿਹਦੇ ਵਿੱਚ ਭੁੱਚੋ, ਗੋਬਿੰਦਪੁਰਾ, ਚੱਕ ਤੇ ਜੋਗਾਨੰਦ ਪਿੰਡਾਂ ਦਾ ਨਾਮ ਲਿਖਿਆ ਹੋਇਆ। ਉਸ ਤੋਂ ਬਾਅਦ ਭਾਈ ਗੁਰਬਖਸ਼ ਸਿੰਘ ਨੇ ਬੁਢਲਾਡੇ ਦਾ ਪਰਗਣਾ ਫਤਿਹ ਕੀਤਾ। ਮਹਾਨ ਕੋਸ਼ ਦੇ ਅਨੁਸਾਰ ਪਰਗਣਾ ਸ਼ਬਦ ਦਾ ਅਰਥ ਹੁੰਦਾ ਹੈ ਕਿ ਜਿਹਦੇ ਵਿੱਚ ਬਹੁਤ ਸਾਰਾ ਇਲਾਕਾ ਆਉਂਦਾ ਹੋਵੇ, ਉਹ ਇਕੱਠੇ ਸ਼ਬਦ ਨੂੰ ਪਰਗਣਾ ਕਹਿ ਦਿੰਦੇ ਆ। ਸੋ ਆਪਾਂ ਸਮਝਣ ਦੇ ਲਈ ਇਹ ਕਹਿ ਸਕਦੇ ਹਾਂ ਕਿ ਬੁਢਲਾਡੇ ਦੇ ਕੋਲ ਬਹੁਤ ਸਾਰੇ ਇਲਾਕੇ 'ਤੇ ਕਬਜ਼ਾ ਕੀਤਾ ਭਾਈ ਗੁਰਬਖਸ਼ ਸਿੰਘ ਨੇ ਅਤੇ ਉਸ ਤੋਂ ਬਾਅਦ ਬਾਂਗਰ ਦੇ ਵੱਲ ਬਹੁਤ ਸਾਰਾ ਇਲਾਕਾ ਮੱਲ ਕੇ ਭਾਈ ਗੁਰਬਖਸ਼ ਸਿੰਘ ਜੀ ਅਕਾਲ ਚਲਾਣਾ ਕਰ ਜਾਂਦੇ ਆ ਅਤੇ ਆਪਣੀਆਂ ਰਿਆਸਤ ਆਪਣੀਆਂ ਪੀੜ੍ਹੀਆਂ ਨੂੰ ਇੱਕ ਰਿਆਸਤ ਕਾਇਮ ਕਰਕੇ ਦੇ ਜਾਂਦੇ ਆ। ਭਾਈ ਗੁਰਬਖਸ਼ ਸਿੰਘ ਦੀ ਸਮਾਧ ਹੈ ਜੋ ਉਹ ਭੁੱਚੋ ਕਲਾਂ ਵਿਖੇ ਸਥਿਤ ਹੈ ਅਤੇ ਭਾਈ ਗੁਰਬਖਸ਼ ਸਿੰਘ ਦੀ ਸਮਾਧ ਦੇ ਨਾਲ ਨਾਲ ਉੱਥੇ ਬੀਬੀ ਕਰਮ ਕੌਰ, ਜੋ ਕਿ ਭਾਈ ਗੁਰਬਖਸ਼ ਸਿੰਘ ਦੇ ਸੁਪੁੱਤਰੀ ਸਨ, ਅਤੇ ਬਾਬਾ ਦਿਆਲ ਦਾਸ, ਜੋ ਭਾਈ ਗੁਰਬਖਸ਼ ਸਿੰਘ ਦੇ ਪਿਤਾ ਸਨ, ਉਹਨਾਂ ਦੀ ਸਮਾਧ ਵੀ ਉੱਥੇ ਬਣੀ ਹੋਈ ਹੈ। ਅਤੇ ਇਤਿਹਾਸ ਦੇ ਵਿੱਚ ਭਾਈ ਗੁਰਬਖਸ਼ ਸਿੰਘ ਦੇ ਚਾਰ ਬੇਟਿਆਂ ਦਾ ਜ਼ਿਕਰ ਆਉਂਦਾ ਹੈ, ਜਿਨ੍ਹਾਂ ਦੇ ਨਾਮ ਹਨ ਬਾਬਾ ਬੁੱਢਾ ਅਤੇ ਦੇਸੂ ਸਿੰਘ, ਧੰਨਾ ਸਿੰਘ, ਸੁੱਖਾ ਸਿੰਘ। ਆਪਾਂ ਇਹ ਸਾਰੇ ਭਲੀ ਭਾਤੀ ਜਾਣਦੇ ਹਾਂ ਕਿ ਸਿੱਖ ਇਤਿਹਾਸ ਦੇ ਵਿੱਚ, ਖਾਸ ਕਰਕੇ ਸਾਰੇ ਇਤਿਹਾਸਕਾਰਾਂ ਦੇ, ਬੇਸ਼ੱਕ ਕਿਸੇ ਵੀ ਕੌਮ ਦਾ ਉਹ ਇਤਿਹਾਸ ਹੋਵੇ, ਉਹਦੇ ਵਿੱਚ ਬੀਬੀਆਂ ਦਾ ਜ਼ਿਕਰ ਬੜਾ ਘੱਟ ਆਉਂਦਾ ਹੈ ਅਤੇ ਸਿੱਖ ਇਤਿਹਾਸ ਦੇ ਵਿੱਚ ਵੀ ਬੀਬੀ ਕਰਮ ਕੌਰ ਦਾ ਜ਼ਿਕਰ ਨਹੀਂ ਆਉਂਦਾ। ਸੋ ਚਾਰ ਬੇਟਿਆਂ ਦਾ ਜ਼ਿਕਰ ਹੈ ਕਿ ਭਾਈ ਗੁਰਬਖਸ਼ ਸਿੰਘ ਦੇ ਅਕਾਲ ਚਲਾਣੇ ਤੋਂ ਬਾਅਦ ਇਹਨਾਂ ਦੀ ਰਿਆਸਤ ਬਰਾਬਰ ਹਿੱਸੇ ਪਾ ਕੇ ਚਾਰ ਬੇਟਿਆਂ ਦੇ ਵਿੱਚ ਵੰਡ ਦਿੱਤੀ ਗਈ।
ਪਰ ਆਪਾਂ ਨੇੜਲੇ ਪਿੰਡ ਭੁੱਚੋ ਕਲਾਂ ਦੇ ਵਿੱਚ ਬੀਬੀ ਕਰਮ ਕੌਰ ਦੀ ਸਮਾਧ ਹੈ ਅਤੇ ਜਿਹੜਾ ਕਿਲ੍ਹਾ ਸਾਹਿਬ ਗੁਰਦੁਆਰਾ ਹੈ, ਉਹ ਉਹਨਾਂ ਦਾ ਮਕਾਨ ਹੋਇਆ ਕਰਦਾ ਸੀ। ਇਤਿਹਾਸ ਜਿਹੜੀ ਗੱਲ ਵੱਲ ਇਸ਼ਾਰੇ ਕਰਦਾ ਕਿ ਭਾਈ ਗੁਰਬਖਸ਼ ਸਿੰਘ ਦੇ ਸਾਰੇ ਪੁੱਤਰ ਅਤੇ ਪੁੱਤਰੀਆਂ ਦਾ ਜਨਮ ਭੁੱਚੋ ਖੁਰਦ ਦੇ ਵਿੱਚ ਹੀ ਹੋਇਆ, ਕਿਉਂਕਿ ਬਾਬਾ ਦਿਆਲ ਦਾਸ ਜੀ ਆਪਦੇ ਅੰਤਮ ਸਮੇਂ ਦੇ ਨੇੜੇ ਭੁੱਚੋ ਕਲਾਂ ਦੇ ਵਿੱਚ ਕਿਲ੍ਹਾ ਬਣਾਉਂਦੇ ਆ ਅਤੇ ਭੁੱਚੋ ਕਲਾਂ ਨੂੰ ਆਬਾਦ ਕਰਦੇ ਆ। ਹਾਲਾਂਕਿ ਭੁੱਚੋ ਕਲਾਂ ਦੀ ਨੀਂਹ ਇਹ ਤੋਂ ਕੁਝ ਸਮਾਂ ਪਹਿਲਾਂ ਕਿਸੇ ਹੋਰ ਨੇ ਰੱਖਤੀ ਸੀ, ਪਰ ਇਹ ਪਿੰਡ ਵਸਾਉਣ ਦਾ ਕੰਮ ਬਾਬਾ ਦਿਆਲ ਦਾਸ ਜੀ ਨੇ ਕੀਤਾ। ਅਤੇ ਉਹ ਤੋਂ ਬਾਅਦ ਦੇ ਵਿੱਚ ਜੋ ਭਾਈ ਗੁਰਬਖਸ਼ ਸਿੰਘ ਦੇ ਚਾਰ ਪੁੱਤਰ ਸੀਗੇ, ਉਹਨਾਂ ਦਾ ਇਤਿਹਾਸ, ਉਹਨਾਂ ਨੇ ਕਿਸ ਤਰ੍ਹਾਂ ਕੀ ਕੁਛ ਕੀਤਾ ਹੈ, ਉਹ ਆਪਾਂ ਸਾਰੀ ਗੱਲਬਾਤ ਅਗਲੀ ਵੀਡੀਓ ਦੇ ਵਿੱਚ ਕਰਦੇ ਹਾਂ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਧੰਨਵਾਦ ਜੀ।